ਪੀਰ ਬੁੱਧੂ ਸ਼ਾਹ ਜੀ ਚੱਲ ਕੇ ਆਏ। ਪੀਰ ਬੁੱਧੂ ਸ਼ਾਹ, ਨਹੀਂ ਦੇਣ ਦਿੱਤੀ ਜਾ ਸਕਦੀ ਪੀਰ ਬੁੱਧੂ ਸ਼ਾਹ ਦੀ। ਬਦਕਿਸਮਤੀ ਆ ਸਾਡੀ ਕੌਮ ਇਹਨਾਂ ਪੀਰਾਂ ਨੂੰ ਤੇ ਭੁੱਲ ਹੀ ਗਈ ਆ। ਨੰਗੇ ਧੜੰਗੇ ਪੀਰਾਂ ਦੇ ਮੇਲੇ ਤੇ ਬਥੇਰੇ ਪਿੰਡਾਂ ਸ਼ਹਿਰਾਂ 'ਚ ਮਨਾਏ ਜਾਣ ਡਏ। ਕਬਰਾਂ ਬਹੁਤ ਬਣ ਗਈਆਂ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ। ਤੁਹਾਡੇ ਪਤਾ ਨਹੀਂ ਮੈਨੂੰ ਬਚਾਅ ਵਾ ਕਿ ਨਹੀਂ ਬਚਾਅ, ਸਾਡੇ ਤੇ ਆਵਾ ਹੀ ਉੱਤੇ ਆ। ਉਹੋ ਹੀ ਕਮੇਟੀ ਗੁਰਦੁਆਰੇ ਦੀ ਆ, ਉਹੋ ਹੀ ਕਬਰ ਦੀ ਕਮੇਟੀ ਤੁਰੀ ਫਿਰਨ ਡਈ ਆ, ਉਹੋ ਹੀ ਗਾਤਰਿਆਂ ਵਾਲੇ ਗੁਰਦੁਆਰੇ ਤੁਰੇ ਫਿਰਦੇ ਆ, ਉਹੋ ਹੀ ਗਾਤਰਿਆਂ ਵਾਲੇ ਉੱਥੇ ਕਬਰਾਂ ਤੇ ਤੁਰੇ ਫਿਰਦੇ ਆ, ਉਹੋ ਹੀ ਲੰਗਰ ਦੀ ਲਾਈਨ 'ਚ ਲੱਗੇ ਹੁੰਦੇ ਆ, ਉਹੋ ਹੀ ਮੁੜ ਕੇ ਤੇਲ ਚੜ੍ਹਾਉਣ ਵਾਲੀ ਲਾਈਨ 'ਚ ਵੀ ਲੱਗੇ ਹੁੰਦੇ ਆ। ਆਇਆ ਕਿੱਥੋਂ, ਗਿਆ ਕਿੱਥੋਂ, ਜੰਮਿਆ ਕਿੱਥੇ, ਮਰਿਆ ਕਿੱਥੇ, ਉਹਨਾਂ ਨੂੰ ਅਸੀਂ ਮੁਰਸ਼ਿਦ ਬਣਾ ਕੇ, ਪੀਰ ਬਣਾ ਕੇ ਪੂਜਣਾ ਸ਼ੁਰੂ ਕਰ ਦਿੱਤਾ। ਸਿੱਖੋ, ਕਿੰਨਿਆਂ ਕੁ ਨੂੰ ਪਤਾ ਪੀਰ ਬੁੱਧੂ ਸ਼ਾਹ ਕੌਣ ਹੈ? ਪੀਰ ਬੁੱਧੂ ਸ਼ਾਹ ਭੰਗਾਣੀ ਦੇ ਯੁੱਧ ਵਿੱਚ ਬੜੀ ਬਹਾਦਰੀ ਨਾਲ ਲੜਿਆ, ਉਹਦੇ ਪੁੱਤ ਤੇ ਭਤੀਏ ਸ਼ਹੀਦ ਹੋਏ ਸੀ। ਜਦੋਂ ਸ਼ਾਮਾਂ ਪੈ ਗਈਆਂ, ਜੰਗ ਬੰਦ ਹੋ ਗਿਆ ਤੇ ਮਹਾਰਾਜ ਨੇ ਸਿੱਖਾਂ ਨੂੰ ਇਨਾਮ ਦਿੱਤੇ, ਤੈਨੂੰ ਆਹ ਦਿੱਤਾ, ਤੈਨੂੰ ਆਹ ਦਿੱਤਾ, ਤੈਨੂੰ ਆਹ ਦਿੱਤਾ, ਤੇ ਪੀਰ ਬੁੱਧੂ ਸ਼ਾਹ ਮੇਰੇ ਦਾਤੇ ਦੀ ਨਿਗਾਹ ਪੈ ਗਿਆ। ਪਾਤਸ਼ਾਹ ਨੇ ਪੀਰ ਬੁੱਧੂ ਸ਼ਾਹ ਨੂੰ ਆਵਾਜ਼ ਮਾਰ ਕੇ ਆਖਿਆ, ਪੀਰ ਜੀ, ਮੰਗੋ ਕੁਝ, ਕੁਰਬਾਨੀ ਬੜੀ ਵੱਡੀ ਆ ਤੁਹਾਡੀ। ਤੇ ਪੀਰ ਬੁੱਧੂ ਸ਼ਾਹ ਪਤਾ ਕੀ ਕਹਿੰਦਾ? ਹੱਥ ਜੋੜ ਕੇ ਕਹਿੰਦਾ, ਦਾਤਾ, ਕੀ ਕੁਰਬਾਨੀ ਮੇਰੀ, ਮੈਂ ਤੇ ਕਿਣਕਾ ਮਾਤਰ ਵੀ ਕੁਝ ਨਹੀਂ ਕੀਤਾ। ਪਾਤਸ਼ਾਹ ਕਹਿੰਦੇ, ਨਹੀਂ, ਤੇਰੇ ਪੁੱਤ ਤੇ ਭਰਾ ਸ਼ਹੀਦ ਹੋਏ ਆ। ਕਹਿੰਦਾ, ਪਾਤਸ਼ਾਹ, ਪੁੱਤ ਵੀ ਤੇਰੇ ਸੀ, ਭਰਾ ਵੀ ਤੇਰੇ ਸੀ, ਮੇਰਾ ਤੇ ਕੁਝ ਵੀ ਨਹੀਂ ਸੀ ਹੈਗਾ। ਪਾਤਸ਼ਾਹ ਕਹਿੰਦੇ, ਕੁਝ ਤੇ ਮੰਗ। ਪੀਰ ਬੁੱਧੂ ਸ਼ਾਹ ਨੇ ਲੱਗੇ ਦਰਬਾਰ ਅੰਦਰ ਨਾਂਹ ਕਰ ਦਿੱਤੀ। ਥੋੜ੍ਹੇ ਚਿਰ ਬਾਅਦ ਪਾਤਸ਼ਾਹ ਉੱਠ ਕੇ ਆਪਣੇ ਤੰਬੂ 'ਚ ਚਲੇ ਗਏ। ਪਾਤਸ਼ਾਹ ਨੇ ਪੱਗ ਦਾ ਕੱਲਾ ਕੱਲਾ ਕਰਕੇ ਲੜ ਖੋਲ੍ਹਿਆ, ਦਸਤਾਰ ਖੋਲ੍ਹ ਕੇ ਤੇ ਪਾਤਸ਼ਾਹ ਕੇਸਾਂ 'ਚ ਕੰਘਾ ਕਰਨ ਲੱਗ ਪਏ। ਕੇਸ ਵਾਹੁੰਦਿਆਂ ਵਾਹੁੰਦਿਆਂ ਮੇਰੇ ਦਾਤੇ ਨੇ ਸੇਵਾਦਾਰ ਨੂੰ ਆਖਿਆ, ਜਾ ਪੀਰ ਬੁੱਧੂ ਸ਼ਾਹ ਨੂੰ ਸੱਦ ਕੇ ਲਿਆ। ਪੀਰ ਬੁੱਧੂ ਸ਼ਾਹ ਨੂੰ ਅੰਦਰ ਸੱਦਿਆ। ਪਾਤਸ਼ਾਹ ਕੇਸਾਂ 'ਚ ਕੰਘਾ ਕਰਦਿਆਂ ਕਰਦਿਆਂ ਚਿਹਰੇ ਤੋਂ ਕੇਸ ਪਾਸੇ ਕਰਕੇ ਕਹਿੰਦੇ ਨੇ, ਪੀਰ ਜੀ, ਅੱਜ ਗੁਰੂ ਨਾਨਕ ਦਾ ਘਰ ਬਹੁਤ ਖੁਸ਼ ਆ ਤੁਹਾਡੇ ਤੇ, ਬਹੁਤ। ਕੁਝ ਮੰਗੋ, ਗੁਰੂ ਨਾਨਕ ਦੇ ਘਰ ਚੋਂ ਹਰ ਚੀਜ਼ ਅੱਜ ਮਿਲੇਗੀ। ਮੰਗਣ ਮੰਗਣ ਦਾ ਤਰੀਕਾ ਵੀ ਹਰ ਇੱਕ ਨੂੰ ਨਹੀਂ ਹੁੰਦਾ। ਸਾਡੇ ਵਰਗੇ ਹੁੰਦੇ ਤੇ ਐਫਡੀਆਂ ਕਰਾ ਲੈਂਦੇ, ਮਹਾਰਾਜ ਇੰਨੇ ਲੱਖ ਦੇ ਦਿਓ, ਇੰਨੇ ਕਰੋੜ ਦੇ ਦਿਓ। ਅੱਜ ਸਾਡੀ ਸਿੱਖੀ ਇੱਥੇ ਕੀ ਖਲੋਤੀ ਆ? ਬਹੁਤੇ ਆਪਣਾ ਧਰਮ ਛੱਡ ਕੇ ਦੂਜੇ ਧਰਮ ਵੱਲ ਤਦ ਭੱਜੇ ਜਾਣ ਡਏ। ਸਾਡੀ ਤੇ ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ ਜੀ। ਅੱਜ ਤੇ ਸਿੱਖੀ ਵੀ ਸਾਡੀ ਬਹੁਤੀ ਸੌਦੇਬਾਜ਼ੀ ਵਾਲੀ ਚੱਲ ਪਈ ਆ। ਸਾਡੀ ਕੋਈ ਬਾਂਹ ਨਹੀਂ ਫੜਨ ਡਿਆ, ਸਾਡੇ ਕੋਈ ਨਿਆਣੇ ਨਹੀਂ ਪੜ੍ਹਾਉਣ ਡਿਆ, ਸਾਡਾ ਕੋਈ ਘਰ ਨਹੀਂ ਬਣਾ ਕੇ ਦੇਣ ਡਿਆ। ਅਸੀਂ ਚੱਲੇ ਆ ਉਧਰ, ਉਹ ਦਿੰਦੇ ਆ 10-20 ਹਜ਼ਾਰ ਰੁਪਈਆ ਸਾਨੂੰ। ਤੇ ਮੈਂ ਸਮਝਦਾ ਜੇ ਸਾਡੇ ਵਰਗੇ ਚਮਕੌਰ ਦੀ ਗੜ੍ਹੀ 'ਚ ਹੁੰਦੇ ਨਾ, ਤੇ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਨਹੀਂ ਕਦੀ ਬਣਨਾ। ਪਹਿਲਾਂ ਸੌਦੇਬਾਜ਼ੀਆਂ ਕਰਨੀਆਂ ਸੀ ਮੇਰੇ ਵਰਗਿਆਂ ਨੇ ਖਲੋ ਕੇ, ਮਹਾਰਾਜ ਦਏਗਾ ਕੀ?
ਜੇ ਮੇਰੇ ਵਰਗੇ ਹੁੰਦੇ ਨਾ ਤੱਤੀ ਤਵੀ ਤੇ ਬਹਿਣ ਵਾਲੇ ਜਾਂ ਉਬਲਦੀਆਂ ਦੇਗਾਂ 'ਚ ਉਬਲਣ ਵਾਲੇ, ਇਤਿਹਾਸ ਏਦਾਂ ਨਹੀਂ ਸੀ ਲਿਖਿਆ ਜਾਣਾ। ਇਤਿਹਾਸ ਲਿਖਿਆ ਜਾਂਦਾ ਨਿਰਸਵਾਰਥ ਹੋ ਕੇ। ਹੁਣ ਪੀਰ ਬੁੱਧੂ ਸ਼ਾਹ ਕੀ ਮੰਗਦਾ ਹੈ? ਕਹਿੰਦਾ, ਪਾਤਸ਼ਾਹ, ਜੇ ਤਰੁੱਠੇ ਹੋ, ਜੇ ਖੁਸ਼ ਹੋਏ ਹੋ ਮੇਰੇ ਉੱਤੇ, ਮੈਨੂੰ ਕੁਝ ਦੇਣਾ ਚਾਹੁੰਦੇ, ਮੋੜਿਓ ਨਾ। ਆਹ ਜਿਹੜਾ ਕੰਘਾ ਤੁਹਾਡੇ ਹੱਥ ਦੇ ਵਿੱਚ ਆ, ਇਹ ਕੰਘਾ ਕੇਸਾਂ ਸਮੇਤ ਮੇਰੀ ਝੋਲੀ 'ਚ ਪਾ ਦਿਓ, ਮੈਂ ਸਮਝਾਂਗਾ ਮੇਰੇ ਪੁੱਤ ਵੀ ਆ ਗਏ ਤੇ ਮੇਰੇ ਭਰਾ ਵੀ ਆ ਗਏ। ਅਗਲਿਆਂ ਨੇ ਪੁੱਤ ਤੇ ਭਰਾ ਸ਼ਹੀਦ ਕਰਾ ਕੇ ਕੰਘੇ ਤੇ ਕੇਸ ਲਏ। ਸਾਡੇ ਕੰਘੇ ਤੇ ਕੇਸ 10-10 ਰੁਪਈਆਂ 'ਚ ਨਾਈਆਂ ਦੀਆਂ ਦੁਕਾਨਾਂ ਤੇ ਰੁਲਣ ਡਏ ਆ। ਪੈਸੇ ਵੀ ਕੋਲੋਂ ਦਿੰਦੇ ਆ, ਕੇਸ ਵੀ ਦੁਕਾਨਾਂ ਦੇ ਪੈਰਾਂ 'ਚ ਰੁਲਣ ਡਏ ਅਗਲੇ ਤੇ। ਆਹ ਸਾਡੀ ਭਾਵਨਾ ਬਣ ਗਈ। ਪੀਰ ਬੁੱਧੂ ਸ਼ਾਹ ਉਹ ਕੰਘਾ ਲੈ ਕੇ, ਕੇਸ ਲੈ ਕੇ ਘਰ ਆਇਆ ਤੇ ਇਹਦੀ ਘਰ ਵਾਲੀ ਦਾ ਨਾਂ ਹੈ ਬੀਬੀ ਨਸੀਰਾਂ। ਬੀਬੀ ਨਸੀਰਾਂ ਨੇ ਉਹ ਕੰਘਾ ਤੇ ਕੇਸ ਫੜੇ, ਆਪਣੇ ਮੱਥੇ ਨੂੰ ਲਾ ਕੇ ਆਖਿਆ, ਪਤੀ ਜੀ, ਸੌਦਾ ਬੜਾ ਵਧੀਆ ਕਰਕੇ ਆਏ ਜੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਖੁਸ਼ੀ ਲੈਣ ਵਾਸਤੇ ਜੇ ਪੁੱਤ ਤੇ ਭਰਾ ਸ਼ਹੀਦ ਕਰਾਉਣੇ ਪੈ ਜਾਣ ਤੇ ਕੋਈ ਘਾਟਾ ਨਹੀਂ ਚਾਹੀਦਾ ਸਾਨੂੰ, ਕੋਈ ਘਾਟਾ ਨਹੀਂ। ਮੁੜ ਕੇ ਪੀਰ ਬੁੱਧੂ ਸ਼ਾਹ ਨੂੰ ਜੰਗਲ ਵਿੱਚ ਖੜ ਕੇ ਉਸਮਾਨ ਖਾਨ ਨੇ ਟੋਟੇ ਟੋਟੇ ਕਰਕੇ ਤੇ ਫਿਰ ਸ਼ਹੀਦ ਕੀਤਾ ਸੀ ਬਾਅਦ ਵਿੱਚ।